ਲਓ ਵੀ ਦੋਸਤੋ, ਕਈ ਵਾਰੀ ਨਾ ਆਪਾਂ ਕਹਿੰਦੇ ਆ ਇਹਦੇ ਹਾਰ ਪਾ ਕੇ ਲੈ ਜਾਓ, ਤੇ ਇਹਦੇ ਕਹਿੰਦੇ ਹਾਰ ਪਾਉਣ ਦੀ ਵੀ ਲੋੜ ਨਹੀਂ। ਦੇਖ ਲਓ ਤੁਸੀਂ, ਆ ਜਮਾ ਜੇ ਇਹ ਏਜੰਸੀ 'ਚ ਖੜਾ ਹੋਵੇ ਤਾਂ ਗੱਲਾਂ ਕਾਹਦੀਆਂ। ਤੇ ਏਜੰਸੀ ਵਰਗੇ ਟਰੈਕਟਰ ਇੱਥੇ ਹੈ। ਤੇ ਮੂਹਰੇ ਪੜ੍ਹ ਲਓ, ਬਰਾੜ ਲਿਖਿਆ ਹੋਇਆ ਹੈ, ਸਮਝ ਜਾਓਗੇ। ਜਿਹਦੀਆਂ ਆਪਾਂ ਹਮੇਸ਼ਾ ਵੀਡੀਓ ਕਰਦੇ ਹੁੰਦੇ ਆ, ਉਹਦਾ ਟਰੈਕਟਰ ਹੈ। ਨਹੀਂ ਤਾਂ ਸਮਝੇ ਤਾਂ ਆਪਾਂ ਬੰਦੇ ਨੂੰ ਮਿਲਾ ਦਿੰਦੇ ਹਾਂ। ਅਮਰਜੀਤ, ਕੀ ਹਾਲ ਚਾਲ ਹੈ ਬਾਈ?
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਐਂ ਦੱਸ ਵੀ ਆਹ ਕਿੱਥੋਂ ਤੇਰੇ ਕਰਮਾਂ 'ਚ ਪਿਆ ਸੀਗਾ ਇਹ?
ਇਹ ਤਾਂ ਆਪਣਾ ਲੋਕਲ ਹੀ ਨੰਬਰ ਸੀਗਾ ਜੀ, ਮੁਕਤਸਰ ਦਾ ਹੀ ਨੰਬਰ ਇਹਦਾ, ਫਸਟ ਪਾਰਟੀ ਦਾ, ਨਗਦ ਕੈਸ਼ ਦੇ ਨਵਾਂ ਨਿਕਲਿਆ।
ਅੱਛਾ ਅੱਛਾ ਅੱਛਾ,
ਇਹ ਮਾਡਲ 2021 ਹੈ।
ਮਾਡਲ 2021 ਹੈ ਤੇ ਫੇਲ ਇਹ 23 24 ਨੂੰ ਵੀ ਕਰਦਾ ਹੈ ਹਨਾ।
ਹਾਂ, ਟਰੈਕਟਰ ਸਾਫ ਬਹੁਤ ਆ ਨਾ, ਚੱਲਿਆ ਵੀ ਮੰਨ ਕੇ ਚੱਲ ਵੀ 570 75 ਘੰਟੇ ਚੱਲਿਆ।
ਬਹੁਤ ਸੋਹਣਾ ਟਰੈਕਟਰ ਹੈ ਹਨਾ।
ਮੀਟਰ ਵਿਖਾ ਦਿਓ ਉੱਪਰ ਦੀ।
ਅੱਛਾ, ਪੰਜ ਹਾਂ, ਚਾਬੀ ਹੈਗੀ ਹੈ ਵਿੱਚ।
ਹਾਂ ਹਾਂ, ਉੱਪਰ
500 ਤੇ 70 75 ਘੰਟੇ ਮਿਲੋ ਇਹ ਚੱਲੇ, 578 ਘੰਟੇ। ਲਓ ਵੀ 578 ਘੰਟੇ ਚੱਲਿਆ ਤੇ ਟਰੈਕਟਰ ਦੇ ਉੱਤੇ ਬੈਠ ਕੇ ਨਾ ਫੀਲ ਆਉਂਦੀ ਹੈ ਜਿਵੇਂ ਨਵੇਂ ਦੇ ਬੈਠੇ ਨੇ ਏਜੰਸੀ 'ਚੋਂ ਹਨਾ। ਤੇ ਗੇਅਰ ਇੰਜਨ ਦੀ ਤੇ ਇਹਦੀ ਗੱਲ ਕਰਨ ਦੀ ਲੋੜ ਹੀ ਨਹੀਂ ਹਨਾ, ਜਮਾ ਪਿਆ ਕੋਕਾਰ ਹਨਾ।
ਮੈਂ ਓਕੇ ਹੀ ਹੈ ਬਾਈ, ਨਾਲ ਦੇ ਬਾਈ ਟਾਇਰ ਟੱਪਾ ਸਾਰਾ ਕੁਝ।
ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਪਈ ਹੋਊਗੀ ਅਮਰਜੀਤ? ਨਾਲ ਦੀ ਹੈ ਜਿੰਨੇ ਹੈਗੇ ਹਨਾ।
ਹਾਂ,
ਤੇ ਡਬਲ ਡਿਸਟ੍ਰੀਬਿਊਟਰ ਆ ਗਿਆ, ਫੁੱਲ ਟੌਪ ਆ ਗਿਆ ਤਾਂ ਹਨਾ, ਫੁੱਲ ਟੌਪ ਆ ਗਿਆ, ਡਬਲ ਡਿਸਟ੍ਰੀਬਿਊਟਰ।
ਫੁੱਲ ਟੌਪ ਹੀ ਹੈ।
ਪਿੱਛੋਂ ਤੁਸੀਂ ਟਰੈਕਟਰ ਦੇਖ ਲਓ ਤੇ ਟਰੈਕਟਰ ਦੀ ਕੰਡੀਸ਼ਨ ਦੇਖ ਲਓ ਹਨਾ। ਕਿਆ ਬਾਤਾਂ ਨੇ, ਦੇਖ ਕੇ ਨਾ ਭੁੱਖ ਲਹਿੰਦੀ ਹੈ ਹਨਾ, ਦੇਖ ਕੇ ਭੁੱਖ ਲਹਿੰਦੀ ਹੈ ਟਰੈਕਟਰ ਦੀ ਮਤਲਬ। ਤੇ ਜੇ ਗੱਲ ਕਰੀਏ ਨੰਬਰ ਪੰਜਾਬ ਆ ਗਿਆ ਹਨਾ,
ਆਪਣੇ ਕੋਲ ਪੰਜਾਬ ਨੰਬਰ ਹੀ ਹੁੰਦੇ ਤਕਰੀਬਨ, ਮੁਕਤਸਰ ਦੇ ਨੰਬਰ ਆ, ਫਸਟ ਪਾਰਟੀ ਦੇ।
ਪੰਜਾਬ ਹੀ ਹੁੰਦੇ ਆ ਤਕਰੀਬਨ ਹਨਾ। ਫਸਟ ਪਾਰਟੀ ਦਾ। ਤੇ ਡਿਮਾਂਡ ਕਿੰਨੀ ਇਹਦੀ? 6,35,000, 6,35,000 ਡਿਮਾਂਡ ਹੈ।
35,000,
ਤੇ ਕਿੱਥੋਂ ਕੁ ਤੱਕ ਅਮਰਜੀਤ ਹੋਰ ਛੱਡ ਦੇਗਾ ਇਹ?
ਇਹ 6 ਲੱਖ ਤੇ 20,000 ਦਾ ਦੇ ਦਾਂਗੇ।
6 ਲੱਖ ਤੇ 20,000। ਤੇ ਲੋਨ ਦੀ ਗੱਲ ਕਰਕੇ ਸਿਬਲ ਸਹੀ ਹੋਵੇ ਕਿੰਨਾ ਕੁ ਹੋ ਜਾਊਗਾ?
ਹੋ ਜੂਗਾ ਲੋਨ ਤੇ, ਮੰਨ ਕੇ ਚਲੋ ਵੀ 5 ਲੱਖ ਦੀ ਤਾਂ ਲੋਨ ਹੋ ਜੂ।
ਮਤਲਬ ਲੱਖ ਰੁਪਏ ਦਾ ਘਾਟ ਵਾਧ ਹੀ ਰਹੇਗੀ ਹਨਾ।
ਹਾਂ, ਕੋਈ ਮਾੜਾ ਮੋਟਾ ਇੱਧਰ ਉੱਧਰ ਹੋ ਸਕਦਾ।
ਤੇ ਅੱਗੇ ਆ ਗਿਆ ਅਰਜਨ 605 DI ਹਨਾ, ਮਹਿੰਦਰਾ। ਇਹਦੀ ਗੱਲ ਕਰੀਏ ਤਾਂ ਇਹਦੇ ਬਾਰੇ ਦੇ ਦੇ ਡਿਟੇਲ, ਇਹਦਾ ਕੀ ਹਿਸਾਬ ਕਿਤਾਬ ਹੈ, ਕਿੰਨੇ ਮਾਡਲ ਹੈ?
ਇਹ ਮਾਡਲ 20 ਹੈ ਬਾਈ, ਰੇਟ 595 ਹੈ, ਨੰਬਰ ਫਰੀਦਕੋਟ ਦਾ, ਫਸਟ ਪਾਰਟੀ ਦੇ ਇਹ ਪੰਜਾਬ ਨੰਬਰ ਹੈ।
ਅੱਛਾ ਅੱਛਾ ਅੱਛਾ। ਅਗਲੇ ਟਾਇਰ ਨਵੇਂ ਆ ਗਏ ਜਮਾ ਹਨਾ।
ਹਾਂ,
ਅਪੋਲੋ ਦੇ ਅਗਲੇ ਟਾਇਰ ਆ ਗਏ, ਲੋਗੋ ਉੱਤੇ ਪਿਆ ਹੈ। ਤੇ ਪਿਛਲੇ ਟਾਇਰ ਅੱਛਾ
ਸੀ ਅਗਲੇ ਵੀ ਇਹਦੇ ਨਾਲ ਦੇ, ਉਹਨਾਂ ਬੰਦੇ ਸ਼ੌਂਕ ਨੂੰ ਨਵੇਂ ਪਵਾ ਦੇ ਇਹਦੇ, ਮਗਰਲੇ ਨਾਲ ਦੇ ਜੈਨੂਅਨ
ਬਾਰੇ ਬਾਰੇ ਜਾ ਕੇ ਸ਼ੌਂਕਾਂ ਦੇ ਯਾਰ ਹਨਾ। ਤੇ ਆ ਵੀ 90 95 95 ਪੈਸੇ ਦੇ ਘਰਾਂ 'ਚ ਹੈਗੇ ਐ, 90 ਪੈਸੇ ਨਾਲ ਦੇ ਹਨਾ।
90 ਪੈਸੇ ਨਾਲ ਦੇ, 600 ਤੇ ਕੁਛ ਘੰਟੇ ਇਹ ਚੱਲਿਆ ਸਾਰਾ।
ਅੱਛਾ, ਫਿਰ ਇਹਨੂੰ ਵੀ ਇੰਜਨ ਗੇਅਰ ਦੀ ਚਾਹੀਦੀ ਵੀ ਜੇ ਆਪਾਂ ਐਵੇਂ ਮਾਰੀ ਚੱਲ ਗਏ ਤਾਂ ਇਹਨੂੰ ਕੀ ਹੁੰਦਾ 600 ਘੰਟੇ ਨਾਲ ਹਨਾ।
ਹਾਂ,
ਤੇ ਡਿਮਾਂਡ ਕਿੰਨੀ ਦੱਸਿਆ ਸੀਗਾ?
595 ਬਾਈ,
5,95,000 ਰੁਪਏ ਦੀ ਡਿਮਾਂਡ ਹੈ ਹਨਾ। ਤੇ ਕਿੱਥੋਂ ਤੱਕ ਹੋ ਜਾਊਗਾ ਇਹ?
ਇਹ ਲੈ ਲਾਂਗੇ 5 ਲੱਖ ਤੇ 80,000 ਦਾ ਬਾਈ।
580 ਦਾ ਹਨਾ।
ਹਾਂ,
ਤੇ ਉਸ ਤੋਂ ਅੱਗੇ ਕਿਹੜਾ ਆ ਗਿਆ?
ਉਹ ਤੋਂ ਆਪ ਸੋਨਾਲੀਕਾ ਆ ਗਿਆ, ਇਹ ਵੀ ਟੌਪ ਮਾਡਲ ਡਬਲ ਡਿਸਟ੍ਰੀਬਿਊਟਰ ਵਾਲਾ ਆਪਣਾ ਅਰਜਨ।
ਸੋਨਾਲੀਕਾ ਡਬਲ ਡਿਸਟ੍ਰੀਬਿਊਟਰ ਆ ਗਿਆ, ਮੰਨ ਲਓ ਟੌਪ ਮਾਡਲ ਆ ਗਿਆ, ਸਾਰੀਆਂ ਸਹੂਲਤਾਂ ਹੈ। ਤੇ ਸਪੀਡਾਂ 2 ਆ ਗਿਆ ਅਮਰ, 2 ਸਪੀਡ ਆ ਗਿਆ ਹਨਾ।
ਹਾਂ, 2 ਸਪੀਡ ਜੀ ਬਾਈ।
ਤੇ ਬਾਕੀ ਟਰੈਕਟਰ ਦੀ ਆਪਾਂ ਪਿੱਛੋਂ ਗੱਲ ਕਰੀਏ, ਟਰੈਕਟਰ ਸੋਹਣਾ ਪਿਆ ਯਾਰ ਹਨਾ, ਹੁੱਕ ਹੱਕ ਵਾਲੇ ਪਾਸੇ ਸਾਰੇ ਪਾਸੇ ਹਨਾ।
ਚਮਕਦਾ ਟਰੈਕਟਰ ਯਾਰ ਹਨਾ, ਐਂ ਕੱਲੀ ਬਾਹੀ ਤੇ ਚੱਲਿਆ ਹਨਾ।
ਕੱਲੀ ਵਾਹੀ ਤੇ ਚੱਲੇ ਬਾਈ, ਵਾਹੀ ਖੇਤੀ ਬਣਿਆ।
ਬਾਕੀ ਯਾਰ ਆਹ ਚੀਜ਼ ਤੁਸੀਂ ਦੇਖ ਲਓ, ਨਹੀਂ ਚੀਜ਼ ਰਹਿੰਦੀ ਨਹੀਂ ਹੁੰਦੀ ਜਿਹੜੇ ਬੰਦੇ ਕੋਲ ਸਮਾਈ ਵਾਲੇ ਹੋਵੇ ਹਨਾ।
ਹਾਂ,
ਜਿਹਦੇ ਇਹ ਆ ਸਮਝ ਲਓ ਬੰਦੇ ਨੇ ਸ਼ੌਂਕ ਨਾਲ ਰੱਖਿਆ ਹੋਇਆ ਸਾਂਭ ਕੇ ਹਨਾ। ਤੇ ਉਸ ਤੋਂ ਅੱਗੇ ਆ ਗਿਆ ਇੱਕ ਹੋਰ ਆ ਗਿਆ ਚੜ੍ਹਦਾ ਚੰਦ ਜਮਾ, ਇਹ ਵੀ ਚਮਕਦਾ ਸ਼ੀਸ਼ੇ ਵਾਂਗੂ ਹਨਾ।
ਇਹ ਵੀ ਮਾਡਲ 2020 ਹੈ।
20 ਹੈ ਜਮ,
ਇਹ 3 ਸਪੀਡ ਵਾਲਾ ਹੈ, ਚੇਂਜਰ ਗੇਅਰ ਵਾਲਾ ਹੈ,
3 speed changer gear, full top, ਨੰਬਰ ਪੰਜਾਬ ਹੈ ਹਨਾ।
full top model ਹੈ। ਇਹ ਵੀ ਨੰਬਰ Punjab ਹੈ। ਹਾਂ, ਇਹ ਵੀ ਫਸਟ ਪਾਰਟੀ ਦਾ ਹੀ ਹੈ।
ਇਹਦੇ ਵੀ ਤੇ ਗੇਅਰ ਇੰਜਨ ਕੰਨੂ ਤਾਂ ਇਹਦੇ ਵੀ ਕੋਈ ਅੜਕੇ ਹੈ ਹੀ ਨਹੀਂ ਹਨਾ।
ਮੈਂ ਨਾ ਹੈ ਹੀ ਨਹੀਂ,
ਇੰਨੇ ਨਵੇਂ ਟਰੈਕਟਰਾਂ ਨੂੰ ਜੇ ਉਹ ਹੋਣ ਲੱਗ ਤਾਂ ਬਸ ਫਿਰ ਹਨਾ।
ਨਾਲ ਦਾ ਹੀ ਇਹਦਾ ਸਾਰਾ ਕੁਝ।
ਇਹ ਵੀ ਯਾਰ ਐਂ ਲੱਗਦਾ ਜਿਵੇਂ ਏਜੰਸੀ 'ਚ ਖੜਾ ਹੁੰਦਾ, ਜਮਾਂ ਨਵਾਂ ਫੁੱਲ ਟੌਪ ਹਨਾ।
ਹਾਂ,
ਇਹਦੀ ਡਿਮਾਂਡ ਦੀ ਗੱਲ ਕਰੀਏ ਤੇ ਇਹਦੀ ਡਿਮਾਂਡ ਕਿੰਨੀ ਹੈ?
595।
595 ਡਿਮਾਂਡ ਇਹਦੀ ਆ ਹਨਾ। ਤੇ LED ਲਾਈਟਾਂ ਆ ਗਈਆਂ, ਫੁੱਲ ਟੌਪ ਆ ਗਿਆ, ਨਾਲ ਮੈਟ ਮੂਟ ਵਿਛਾ ਕੇ ਪੂਰਾ ਸ਼ੌਂਕ ਨਾਲ ਬੰਦੇ ਨੇ ਚੇਂਜਰ ਗੇਅਰ 'ਚ ਆ ਗਿਆ ਹਨਾ। ਡਬਲ ਡਿਸਟ੍ਰੀਬਿਊਟਰ ਆ ਗਿਆ, ਫੁੱਲ ਟੌਪ ਆ, ਸਾਰੀਆਂ ਸਹੂਲਤਾਂ ਹੈ, ਵੱਡੀ ਲਗਜ਼ਰੀ ਗੱਡੀ ਵਾਂਗੂ ਹਨਾ। ਤੇ ਇਹ ਕਿੱਥੋਂ ਤੱਕ ਕਰ ਦੇਗਾ?
ਇਹ 5,75,000 ਦਾ ਦੇ ਦਾਂਗੇ।
575 ਦਾ, 20,000 ਘਟਾ ਕੇ। ਇਸ ਤੋਂ ਅੱਗੇ ਹੋਰ?
ਆਹ ਹਫਤੇ ਦੇ ਵਿੱਚ ਵਿੱਚ ਦੀ ਜਿਹੜਾ ਆਪਣੇ ਕੋਲ ਲੈਣ ਆਊਗਾ, ਤੇਲ ਦੀ ਟੈਂਕੀ ਵੀ ਆਪਾਂ ਫੁੱਲ ਕਰਕੇ ਦੇਵਾਂਗੇ।
ਹਾਂ, ਲਓ ਵੀ ਦੋਸਤੋ ਆ ਜਾ ਕਰਾਂ।
ਸੌਦਾ ਕਿੰਨੇ ਦਾ ਮਰਜ਼ੀ ਹੋ ਜੇ,
ਹਾਂ, ਕਿੰਨੇ ਦਾ ਹੋ ਜੇ ਤੇਲ ਦੀ ਟੈਂਕੀ?
ਫੁੱਲ ਕਰਕੇ ਦੇਵਾਂਗੇ।
ਕਿਤੋਂ ਹੀ ਆ ਜੇ ਬੰਦਾ, ਬੇਸ਼ੱਕ ਗਵਾਂਢ ਪਿੰਡ ਚੋਂ ਆ ਜੇ,
ਜਿੱਥੋਂ ਮਰਜ਼ੀ, ਭਾਵੇਂ ਗੁਆਂਢੋਂ ਆ ਜੇ ਯਾਰ, ਭਾਵੇਂ 100 ਤੋਂ ਆ ਜੇ, 200 ਕਿਲੋਮੀਟਰ ਦਾ, ਕਿੱਥੋਂ ਮਰਜ਼ੀ ਆ ਜੇ, ਟੈਂਕੀ ਫੁੱਲ ਫੁੱਲ ਹੀ ਮਿਲੂ।
ਤੇਲ ਦੀ ਟੈਂਕੀ ਉਹਦੇ ਲਈ ਫੁੱਲ ਹੈ। ਲੈ ਵੀ ਅੱਜ ਤੋਂ ਇੱਕ ਨਵੀਂ ਪਹਿਲ ਇਹਨੇ ਹੋਰ ਸ਼ੁਰੂ ਕਰਤੀ ਅਮਰਜੀਤ ਨੇ ਬੇਸ਼ੱਕ ਕਹਿੰਦਾ।
ਕਿਉਂਕਿ ਪਰਸੋਂ ਚੌਥੇ ਆਪਣੇ ਲੈ ਕੇ jhonderee ਬਾਈ 50 50 ਡੀ, ਤੇ ਉਹ ਬਾਈ ਵੀ ਤੇ ਟੈਂਕੀਆਂ ਦੇ ਯਾਰ ਸਾਨੂੰ ਫੁੱਲ ਕਰਾ ਕੇ ਦੂਜੇ ਕਰਾ ਕੇ, ਮੈਂ ਕੋਈ ਚੱਕਰ ਨਹੀਂ ਯਾਰ, ਆਪਣਾ ਹਫਤਾ ਆਫਰ ਹੀ ਚੱਲੂਗਾ ਸਾਰਿਆਂ ਲਈ।
ਅੱਛਾ ਅੱਛਾ, ਲਓ ਵੀ ਹਫਤੇ ਦਾ ਆਫਰ ਹੋ ਗਿਆ ਹਨਾ।
ਹਾਂ,
ਤੇ ਲਾਸਟ ਤੇ ਅਮਰਜੀਤ ਹੋ ਗਏ ਟਰੈਕਟਰ ਸਾਰੇ ਆਪਣੇ?
ਇਹ ਆਹੀ ਸੀਗੇ ਅੱਜ ਤਿੰਨ ਕੀ ਆਏ ਜੀ ਆਪਣੇ, ਟਰੈਕਟਰ ਤਾਂ ਹੋਰ ਵੀ ਹੈਗੇ ਆ, ਉਹ ਘਰੇ ਖੜੇ ਆ।
ਅੱਛਾ, ਕੋਈ ਗੱਲ। ਅੱਛਾ, ਉਹ ਘਰੇ ਖੜੇ ਆ। ਘਰੇ ਕਿਹੜੇ ਕਿਹੜੇ ਖੜੇ ਆ?
ਇੱਕ ਤਾਂ 44 ਹੋਰ ਆ ਗਿਆ ਆਪਣੇ ਕੋਲੇ, ਇੱਕ ਹੌਲੈਂਡ 5500 ਹੈ।
ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਲਾਸਟ ਤੇ ਤੇਰਾ ਨੰਬਰ ਬੋਲ ਦੇ।
ਮੋਬਾਈਲ ਨੰਬਰ ਹੈਗਾ 9877190699।
9877190699, ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹਨਾ।
ਹਾਂਜੀ, ਮੁਕਤਸਰ ਸਾਹਿਬ। ਹਾਂ,
ਤੇ ਦੋਦੇ ਵਾਲਾ ਅਮਰਜੀਤ ਦੇ ਨਾਂ ਨਾਲ ਬੰਦਾ ਮਸ਼ਹੂਰ ਹੈ। ਤੇ ਅਮਰਜੀਤ ਬਾਈ, ਬਹੁਤ ਬਹੁਤ ਧੰਨਵਾਦ ਇਸ ਟਾਈਮ ਦੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।